ਲੱਗੇ ਦਇਆ ਸਿੰਘਾ, ਲੱਖ ਵਾਰੀ ਭਾਵੇਂ ਇਹ ਜੱਗ ਸਾਰਾ ਮੈਨੂੰ ਰਣ ਦਾ ਚੋਰ ਸਮਝੇ, ਮੈਂ ਇਹ ਨਾ ਸੁਣਾ ਕਿ ਕੋਈ ਆਖੇ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ, ਪੁੱਤ ਹੋਰ ਸਮਝ ਲੈ। ਗੜੀ ਨੂੰ ਬਾਜਾਂ ਵਾਲੇ ਪਾਤਸ਼ਾਹ ਕਹਿਣ ਲੱਗਾ, ਗੜੀਏ ਵੇਖ ਲੈ ਹੱਸਦਾ ਜਾ ਰਿਹਾ ਹਾਂ, ਗੜੀਏ ਵੇਖ ਲੈ ਹੱਸਦਾ ਜਾ ਰਿਹਾ ਹਾਂ, ਕਹਿੰਦੀ ਸਮੇਂ ਨੂੰ ਮੱਥੇ ਨਹੀਂ ਵੱਟ ਮੇਰੇ, ਕਫਨ ਪਾਇਆ ਨਹੀਂ ਪੁੱਤਾਂ ਦੀ ਲਾਸ਼ ਉੱਤੇ, ਕਿਉਂਕਿ ਸਿੰਘ ਨਹੀਂ ਪੁੱਤਾਂ ਤੋਂ ਘੱਟ ਮੇਰੇ। ਬਾਜਾਂ ਵਾਲੇ ਪਾਤਸ਼ਾਹ ਇੱਕ ਨਿਰਮੋਹੇ ਹੋ ਕੇ ਪੁੱਤਾਂ ਦੀਆਂ ਲਾਸ਼ਾਂ ਤੇ ਕਫਨ ਪਾਏ ਤੋਂ ਬਗੈਰ ਛੱਡ ਕੇ ਚਮਕੌਰ ਦੇ ਮੈਦਾਨ ਨੂੰ ਮਾਛੀਵਾੜੇ ਨੂੰ ਰਵਾਨਾ ਹੈ। ਇਉਂ ਹੋ ਗਿਆ ਬਈ।
ਬਿਪਤਾ ਵਿੱਚ ਰਾਤ ਪਈ ਪਾਏ ਤੁਰਤ ਗੜੀ ਚੋਂ ਚੱਲੇ, ਮਨ ਹੁਕਮ ਖਾਲਸੇ ਦਾ ਤੁਰ ਪਏ ਸਤਿਗੁਰ ਕਲਗੀਆਂ ਵਾਲੇ।
ਓ ਲਾਹ ਕੰਲਗੀ ਤੋੜੇ ਨੂੰ, ਲਾਹ ਕੰਲਗੀ ਤੋੜੇ ਨੂੰ, ਸੰਗਤ ਸਿੰਘ ਦੇ ਸੀਸ ਟਿਕਾਇਆ, ਪੁੱਤਰਾਂ ਦੀਆਂ ਲਾਸ਼ਾਂ ਤੇ ਜਾਂਦੀ ਵਾਰ ਕਫਨ ਨਾ ਪਾਇਆ।
ਅੰਦਰ ਰਣ ਭੂਮੀ ਦੇ ਵੇਖੇ ਜੋਧੇ ਜਰਨੈਲ ਜੰਗੀ, ਲਾਸ਼ਾਂ ਤੇ ਲਾਸ਼ ਚੜ੍ਹੀ ਧਰਤੀ ਨਾਲ ਖੂਨ ਦੇ ਰੰਗੀ।
ਓ ਬਿਜਲੀ ਦੀ ਚਮਕ ਪਈ, ਜਾ ਅੱਗੇ ਨੂੰ ਕਦਮ ਉਠਾਇਆ, ਪੁੱਤਰਾਂ ਦੀਆਂ ਲਾਸ਼ਾਂ ਤੇ ਜਾਂਦੀ ਵਾਰ ਕਫਨ ਨਾ ਪਾਇਆ।
ਆਜੀ ਤੁਝ ਯਾਰ ਪਾ ਦਾਤਾ ਮੈਂ ਅੱਗੇ ਨੂੰ ਜਾਵਾਂ, ਆਜੀ ਤੁਝ ਯਾਰ ਪਾ ਦਾਤਾ ਮੈਂ ਅੱਗੇ ਨੂੰ ਜਾਵਾਂ, ਝੱਟ ਕਬਰ ਕਸਾ ਖੋਲਿਆ ਕਫਨ ਦੇ ਬੱਚਿਆਂ ਤੇ ਪਾਵਾ।
ਓ ਰਸਮਾਂ ਸੰਸਾਰ ਦੀਆਂ ਨਾ ਬਾਬਾ ਨੇ ਫਰਜ਼ ਨਿਭਾਇਆ, ਰਸਮਾਂ ਸੰਸਾਰ ਦੀਆਂ ਨਾ ਬਾਬਾ ਨੇ ਫਰਜ਼ ਨਿਭਾਇਆ, ਪੁੱਤਰਾਂ ਦੀਆਂ ਲਾਸ਼ਾਂ ਤੇ ਜਾਂਦੀ ਵਾਰ ਕਫਨ ਨਾ ਪਾਇਆ।
ਤੁਰ ਪਏ ਸੀ ਅੱਗੇ ਨੂੰ ਲਾ ਕੇ ਸਬਰ ਸ਼ੁਕਰ ਦੇ ਨਾਲੇ, ਜਿਗਰਾਂ ਦੇ ਟੋਟੇ ਸੀ ਪੁੱਤਰ ਜਾਨ ਪਰਾਂ ਨੂੰ ਪਿਆਰੇ।
ਓ ਸਬਰਾਂ ਦੇ ਨਾਰਿਆਂ ਨੇ, ਸਬਰਾਂ ਦੇ ਨਾਰਿਆਂ ਨੇ ਹੈ ਧਰਤੀ ਦਾ ਜਿਗਰ ਹਲਾਇਆ, ਪੁੱਤਰਾਂ ਦੀਆਂ ਲਾਸ਼ਾਂ ਤੇ ਜਾਂਦੀ ਵਾਰ ਕਫਨ ਨਾ ਪਾਇਆ।
ਚੰਨ ਸੂਰਜ ਚੜ੍ਹਿਆ ਨਾ ਸਿਰ ਤੇ ਸ਼ੂਕੇ ਰਾਤ ਹਨੇਰੀ, ਚੰਨ ਸੂਰਜ ਚੜ੍ਹਿਆ ਨਾ ਸਿਰ ਤੇ ਸ਼ੂਕੇ ਰਾਤ ਹਨੇਰੀ, ਬਰਮਾ ਤੇ ਵਿਸ਼ਨੂੰ ਤੋਂ ਹੁੰਦੀ ਸਿਫਤ ਗੁਰੂ ਨਾ ਤੇਰੀ।
ਆਓ ਪਿਛਲਿਆਂ ਤਿੰਨ ਯੁੱਗਾਂ ਤੋਂ ਨਾ ਕੋਈ ਤੇਰੇ ਵਰਗਾ ਆਇਆ, ਪੁੱਤਰਾਂ ਦੀਆਂ ਲਾਸ਼ਾਂ ਤੇ ਜਾਂਦੀ ਵਾਰ ਕਫਨ ਨਾ ਪਾਇਆ।
ਦਿੱਲੀ ਬਾਵਲ ਤੋੜ ਦਿੱਤਾ, ਬਣ ਕੇ ਤਿਲਕ ਜੰਜੂ ਦਾ ਰਾਖਾ। ਅੱਜ ਤੱਕ ਨਾ ਮੰਨਿਆ ਸੀ ਪੁੱਤ ਦਾ ਕਿਸੇ ਪਿਤਾ ਨੇ ਆਖਾ।
ਆ ਜੋ ਕੀਤਾ ਹੇਮਕੁੰਡ ਤੇ ਦਾਤਾ ਪੂਰਾ ਫਰਜ਼ ਨਿਭਾਇਆ, ਪੁੱਤਰਾਂ ਦੀਆਂ ਲਾਸ਼ਾਂ ਦੇ ਜਾਂਦੀ ਵਾਰ ਕਫਨ ਨਾ ਪਾਇਆ।
ਯੁੱਗਾਂ ਤੱਕ ਅਮਰ ਰਹੂ ਦੇਗ ਦੇਸ਼ ਲਈ ਕੁਰਬਾਨੀ, ਦੁਨੀਆ ਜਸ ਗਾਊਗੀ, ਦੁਨੀਆ ਜਸ ਗਾਊਗੀ, ਸਤਿਗੁਰ ਚੋਂ ਪੁੱਤਰਾਂ ਦੇ ਦਾਨੀ।
ਹੋਇਓ ਸ਼ੇਰ ਬਰਾੜ ਕਹੇ ਦਾਤਾ ਤੈਂ ਸਰਬੰਸ ਲੁਟਾਇਆ, ਪੁੱਤਰਾਂ ਦੀਆਂ ਲਾਸ਼ਾਂ ਦੇ ਜਾਂਦੀ ਵਾਰ ਕਫਨ ਨਾ ਪਾਇਆ, ਪੁੱਤਰਾਂ ਦੀਆਂ ਲਾਸ਼ਾਂ ਦੇ ਜਾਂਦੀ ਵਾਰ ਕਫਨ ਨਾ ਪਾਇਆ।
ਅੱਜ